ਸੋਸ਼ਲ ਮੀਡੀਆ ਤੇ ਬਗਵੇਸ਼ਰਧਾਮ ਵਾਲੇ ਬਾਬਾ ਜੀ ਦੀ ਇੱਕ ਸਪੀਚ ਚੱਲ ਰਹੀ ਸੀ ਜਿਹੜੀ ਸਪੀਚ ਉਹਨਾਂ ਨੇ ਯੂਪੀ ਦੇ ਅਸਤੇ ਯੂਪੀ ਦੇ ਜਿਹੜੀ ਮਸਜਿਦ ਬਣੀ ਹੋਈ ਹੈ ਉਹਦੇ ਉੱਤੇ ਉਹਨਾਂ ਨੇ ਸਪੀਚ ਦਿੱਤੀ ਵੀ ਉੱਤੇ ਹਰੀ ਹਰ ਮੰਦਿਰ ਸੀਗਾ ਪਹਿਲਾਂ ਤੇ ਉਹ ਵੀ ਹੁਣ ਦਿਨ ਦੂਰ ਨਹੀਂ ਜਦੋਂ ਉੱਥੇ ਦੁਆਰਾ ਹਰੀ ਹਰ ਮੰਦਿਰ ਬਣੇਗਾ ਜਿਹੜਾ ਰਾਜਕੁਰੇ ਵਾਲਾ ਹੈ ਬਲਜਿੰਦਰ ਸਿੰਘ ਪ੍ਰਵਾਨਾ ਹੈ ਜਿਹੜਾ ਵਾਰ-ਵਾਰ ਪੰਜਾਬ ਦੇ ਮੌਲ ਨੂੰ ਖਰਾਬ ਕਰਦਾ ਹੈ ਕਿਉਂਕਿ ਇਸ ਤੋਂ ਪਹਿਲਾਂ ਵੀ ਕਮੂਰ ਥਲੇ ਜੇਕਰ ਨੇ ਮੁੰਡਾ ਮਰਵਾਤਾ ਮੰਦਬੁੱਦੀ ਬੇਦਵੀ ਦੇ ਨਾਮ ਤੇ ਪਟਿਆਲੇ ਕਾਲੀ ਮਾਤਾ ਮੰਦਿਰ ਵਾਲਾ ਇੰਸੀਡੈਂਟ ਹੋਇਆ ਉਹ ਵੀ ਇਹ ਇੱਕ ਬ ਸਰ ਪਹਿਲਾ ਮੈਂ ਇਹ ਕਹਿਣਾ ਚਾਹੁੰਦਾ ਹਿੰਦੂ ਬੋਲੇ ਤਾਂ ਹੁੰਦਾ ਪਰਚਾ ਜੇ ਕਿਸੇ ਹਿੰਦੂ ਨੇ ਕੀਤਾ ਹੋਵੇ ਤਾਂ ਪਰਚਾ ਅਜੇ ਤੱਕ ਉਹਦੀ ਕਿੰਨੀ ਵੀਡੀਓ ਦੇਖੋ ਕਿੰਨਾ ਟਾਈਮ ਤੋਂ ਵਾਇਰਲ ਹੋ ਰਹੀ ਹੈ ਪੰਜਾਬ ਸਰਕਾਰ ਝੁੱਤੀ ਪਈ ਹੈ ਅਜੇ ਪੰਜਾਬ ਸਰਕਾਰ ਨੂੰ ਮੈਂ ਕਹਿੰਦਾ ਨਜ਼ਰ ਨਹੀਂ ਆਇਆ ਪ੍ਰਸ਼ਾਸਨ ਨੂੰ ਨਜ਼ਰ ਨਹੀਂ ਆਇਆ ਜਦਕਿ ਇਹ ਕਾਰਵਾਈ ਉਸੇ ਟਾਈਮ ਬੰਦ ਹੋਣੀ ਚਾਹੀਦੀ ਸੀ ਇਹ ਕਾਰਵਾਈ ਨਾਲੋ ਨਾਲ ਇਹਨਾਂ ਦੇ ਮੁਕਦਮਾ ਦਰਜ ਕਰਤਾ ਜੇ ਮੈਂ ਨਾਂ ਨਹੀਂ ਲੈਣਾ ਕਿਉਂਕਿ ਮੈਂ ਕਿਸੇ ਦੀ ਕਦੀ ਔੜ ਚੜਾਈ ਨਹੀਂ ਕਰਾਉਣਾ ਚਾਹੁੰਦਾ ਕਿਉਂਕਿ ਉਹਨੂੰ ਤਾਂ ਚਾਹੀਦੀ ਬਾਹਰੋਂ ਫੰਡਿੰਗ ਸੋ ਪਹਿਲਾਂ ਵੀ ਇਹਦੇ ਤੇ ਜਿਹੜੇ ਪਰਚੇ ਲੰਬਖਵਾ ਘਤਾਰਾਵਾਂ ਦੇ ਜੋਏ ਨੇ ਅਸੀਂ ਮਾਨਯੋਗ ਪੁਲਿਸ ਕਮਿਸ਼ਨ ਲੁਧਿਆਣਾ ਸਾਹਿਬ ਕੋਲ ਸਾਰੇ ਸਮੂਹ ਸੰਗਠਨ ਇਕੱਠੇ ਹੋ ਕੇ ਆਏ ਸੀ ਵੀ ਜੇ ਹਿੰਦੂਆਂ ਦੇ ਬਿਨਾ ਕੋਈ ਏਡ ਸਪੀਚ ਤੇ ਪਰਚਾ ਕਰਦੇ ਹੋ ਕਿ ਉਹਨਾਂ ਦਾ ਇੱਡੀ ਕੁਝ ਬਕਵਾਸ ਉਹਨੇ ਕੀਤੀ ਹੈ ਜਿਹੜੀ ਧਰਮ ਬਾਰੇ ਵੀ ਪ੍ਰਭੂ ਵੇਸ਼ਰਧam ਬਾਬਾ ਜੀ ਬਾਰੇ ਵੀ ਸਨਾਤਨ ਧਰਮ ਬਾਰੇ ਵੀ ਤੇ ਉਹਦੇ ਤੇ ਪਰਚਾ ਕਰ ਦੋ ਤੱਕ ਦੇੋਗੇ ਔਰ ਦੇਖੋ ਕਿਦਾਂ ਹਿੰਦੂਆਂ ਦਾ ਹਜੂਮ ਮੈਂ ਕਹਿੰਦਾ ਇੱਦਾਂ ਹੀ ਪੰਜਾਬ ਦੇ ਵਿੱਚ ਜਦੋਂ ਯਾਤਰਾ ਹੋਵੇ ਸਾਰੇ ਹਿੰਦੂਆਂ ਨੂੰ ਇੱਕ ਸਾਰ ਨਿਕਲ ਗਈਦਾ ਉਹ ਲੁਧਿਆਣੇ ਦੇ ਵਿੱਚ ਬਹੁਤ ਜਲਦ ਉਹ ਜਿਹੜੀ ਹਿੰਦੂ ਯਾਤਰਾ ਨਿਕਲਣ ਜਾ ਰਹੀ ਹੈ ਬਹੁਤ ਜਲ ਤੁਹਾਨੂੰ ਅਸੀਂ ਕਹਿ ਰਹੇ ਹਾਂ ਕਿ ਪੂਰੀ ਭਗਵਾ ਯਾਤਰਾ ਹੋਊਗੀ ਔਰ ਸਾਡੇ ਜਿਹੜੇ ਹੱਕ ਹੋਣਗੇ ਕਿ ਹਿੰਦੂ ਸੰਤਾਂ ਬਾਰੇ ਗਲਤ ਬੋਲਣਾ ਜਿਹੜਾ ਗਲਤ ਬੋਲਦੇ ਨੇ ਉਹਨਾਂ ਦੇ ਮੁਕਦਮਾ ਚਾਰਜ ਕਰੋ ਹੁਣ ਸਰਕਾਰ ਕਿਉਂ ਸੌ ਰਹੀ ਹੈ ਹੁਣ ਸਰਕਾਰ ਕਿਉਂ ਮੁਕ ਦਰਸ਼ਕ ਬੜਾ ਵੱਡਾ ਸਵਾਲ ਹੈ ਨਾ ਬਗੇਸ਼ਵਰ ਵਾਲੇ ਬਾਬਾ ਨੋਟਮ ਕੀ ਦੇਣ ਵਾਲੇ ਬਲਜਿੰਦਰ ਸਿੰਘ ਪਰਵਾਨਾ ਦੇ ਖਿਲਾਫ ਅੱਜ ਸ਼ਿਵਸਨਾਗੂ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ ਨੇ ਤੁਹਾਨੂੰ ਤਸਵੀਰਾਂ ਦਿਖਾ ਦਈਏ ਪੁਲਿਸ ਕਮਿਸ਼ਨਰ ਨਾਲ ਮਿਲਣ ਤੋਂ ਬਾਅਦ ਉਹ ਬਾਹਰ ਆ ਰਹੇ ਨੇ ਤੇ ਅੰਦਰ ਮੰਗ ਰੱਖੀ ਗਈ ਹੈ ਕਿ ਜਿਹੜੀ ਹੈ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਗੱਲਬਾਤ ਕਰਾਂਗੇ ਸ਼ਿਵਸਨਾਗੂ ਆ ਦੇ ਨਾਲ ਕਿਉਂਕਿ ਬਾਹਰ ਆ ਰਹੇ ਨੇ ਤੇ ਉਹਨਾਂ ਦਾ ਕੀ ਕੁਝ ਕਹਿਣਾ ਕੀ ਗੱਲਾਂ ਹੋਈਆਂ ਅੰਦਰ ਤੇ ਜਿਹੜੇ ਆ ਸ਼ਿਵਸਨਾਗੂ ਜਿਹੜੇ ਅੰਦਰੋਂ ਬਾਹਰ ਆ ਰਹੇ ਨੇ ਤੇ ਗੱਲਬਾਤ ਵੀ ਕਰਾਂਗੇ ਜਿਸ ਤਰੀਕੇ ਦੇ ਨਾਲ ਬਾਗੇਸ਼ਵਰ ਵਾਲੇ ਬਾਬਾ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ ਤੇ ਹੁਣ ਅੰਦਰੂ ਜਿਹੜੇ ਆ ਸ਼ਿਵ ਸੈਨਿਕ ਆਗੂ ਜਿਹੜੇ ਆ ਬਾਗੇਸ਼ਵਰ ਵਾਲੇ ਬਾਬਾ ਦੇ ਹੱਕ ਦੇ ਵਿੱਚ ਅਤੇ ਬਲਜਿੰਦਰ ਸਿੰਘ ਪਰਵਾਨਾ ਦੇ ਖਿਲਾਫ ਜਿਹੜਾ ਹੈ ਅੰਦਰ ਇੱਕ ਮੰਗ ਪੱਤਰ ਦੇ ਕੇ ਆ ਰਹੇ ਨੇ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਤੇ ਗੱਲਬਾਤ ਕਰਾਂਗੇ ਤੇ ਜਿਸ ਤਰੀਕੇ ਦੇ ਨਾਲ ਜਿਹੜਾ ਇਹ ਬਾਗੇਸ਼ਵਰ ਵਾਲੇ ਬਾਬਾ ਨੂੰ ਜਿਹੜੀ ਧਮਕੀ ਦਿੱਤੀ ਗਈ ਸੀ ਬਲਜਿੰਦਰ ਸਿੰਘ ਪਰਵਾਨਾ ਦੇ ਖਿਲਾਫ ਤੇ ਬਲਜਿੰਦਰ ਸਿੰਘ ਪਰਵਾਨਾ ਦੇ ਵੱਲੋਂ ਤੇ ਹੁਣ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਤੇ ਸ਼ਿਵ ਸੈਨਾ ਆਗੂ ਕੀ ਕੁਛ ਅੰਦਰ ਗੱਲਬਾਤ ਹੋਈ ਹੈ ਪੁਲਿਸ ਦੇ ਨਾਲ ਕੀ ਕੁਛ ਇਹਨਾਂ ਦਾ ਕਹਿਣਾ ਤੇ ਅੰਦਰੂ ਜਿਹੜੇ ਆ ਪੁਲਿਸ ਕਮਿਸ਼ਨਰ ਨਾਲ ਗੱਲਬਾਤ ਕਰਕੇ ਨਿਕਲੇ ਨੇ ਤੇ ਤੁਹਾਨੂੰ ਤਸਵੀਰਾਂ ਲਿਖਾ ਦਈਏ ਜਿਹੜੇ ਸ਼ਿਵ ਸੈਨਿਕ ਆਗੂ ਜਿਹੜਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਆ ਰਹੇ ਨੇ ਆਹ ਹਾਂ ਤੇ 21 ਦੇ ਨੱਕ ਦੇ ਜਿਹੜਾ ਬਲਜਿੰਦਰ ਸਿੰਘ ਪਰਵਾਨਾ ਨੂੰ ਜਿਹੜਾ ਬਲਜਿੰਦਰ ਸਿੰਘ ਪਰਵਾਨਾ ਦੇ ਖਿਲਾਫ ਜਿਹੜੀ ਹੈ ਇਹ ਅੰਦਰੋਂ ਗੱਲਬਾਤ ਕਰਕੇ ਨਿਕਲ ਰਹੇ ਨੇ ਤੇ ਹਲੋ ਹਲੋ ਕੀ ਹੋ ਜਾ ਰਿਹਾ ਕਿ ਬਲਜਿੰਦਰ ਸਿੰਘ ਪਰਵਾਨਾ ਤੇ ਐਫਆਈਆ ਦਰਜ ਕੀਤੀ ਜਾਵੇ ਤੇ ਰਜੀਵ ਟੰਡਨ ਅਮਿਤ अरोड़ा ਤੇ ਕਈ ਹੋਰ ਸਿਫਸਾ ਨਿਕਾਗੂ ਜਿਹੜੇ ਨੇ ਉਹ ਅੰਦਰ ਗੱਲਬਾਤ ਕਰ ਟੰਡਨ ਸਾਹਿਬ ਹਲੋ ਹਲੋ ਬਾਈਕ ਤੇ ਹਲੋ ਹਲੋ ਕਰਨ ਜੀ ਸਰ ਅੱਜ ਪਰਚੂ ਇਹ ਬੋਲਣਗੇ ਜਿਹਨੇ ਐਫਆਈਆ ਲਗਾਈ ਆ ਆਪਣੇ ਉੱਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪਿਛਲੇ ਦਿਨੀ ਲੁਧਿਆਣਾ ਪੁਲਿਸ ਨੇ ਹਿੰਦੂ ਲੀਡਰਾਂ ਦੇ ਹੇਟ ਸਪੀਚ ਦੇ ਪਰਚੇ ਦਿੱਤੇ ਸੀ ਜਿਹੜੇ ਕਿ ਬਿਲਕੁਲ ਨਜਾਇਜ਼ ਵੀ ਸੀ ਪ੍ਰਸ਼ਾਸਨ ਨੇ ਉਹਨਾਂ ਨੂੰ ਕੈਨਸਲ ਕਰਨ ਦੀ ਕਵਾਇਦ ਵੀ ਸ਼ੁਰੂ ਕੀਤੀ ਐਦਾਂ ਹੀ ਪਿੱਛੇ ਤੁਹਾਨੂੰ ਸੋਸ਼ਲ ਮੀਡੀਆ ਤੇ ਬਖੇਸ਼ਰ ਦਾਮ ਵਾਲੇ ਬਾਬਾ ਜੀ ਦੀ ਇੱਕ ਸਪੀਚ ਚੱਲ ਰਹੀ ਸੀ ਜਿਹੜੀ ਸਪੀਚ ਉਹਨਾਂ ਨੇ ਯੂਪੀ ਦੇ ਐਸੇ ਯੂਪੀ ਦੇ ਜਿਹੜੀ ਮਸਜਿਦ ਬਣੀ ਹੋਈ ਹੈ ਉਹਦੇ ਉੱਤੇ ਉਹਨਾਂ ਨੇ ਸਪੀਚ ਦਿੱਤੀ ਵੀ ਤੇ ਹਰੀ ਹਰ ਮੰਦਿਰ ਸੀਗਾ ਪਹਿਲਾਂ ਤੇ ਉਹ ਵੀ ਹੁਣ ਦਿਨ ਦੂਰ ਨਹੀਂ ਜਦੋਂ ਉੱਥੇ ਦੁਆਰਾ ਹਰੀ ਹਰ ਮੰਦਿਰ ਬਣੇਗਾ ਜਿਹੜਾ ਰਾਜਪੁਰੇ ਵਾਲਾ ਇਹ ਬਰਿੰਦਰ ਸਿੰਘ ਪਰਵਾਨਾ ਹੈ ਜਿਹੜਾ ਬਾਰ-ਬਾਰ ਪੰਜਾਬ ਦੇ ਮੌਲ ਨੂੰ ਖਰਾਬ ਕਰਦਾ ਕਿਉਂਕਿ ਇਸ ਤੋਂ ਪਹਿਲਾਂ ਵੀ ਕਬੂਰ ਥੱਲੇ ਜੇਕਰ ਨੇ ਮੁੰਡਾ ਮਰਵਾਤਾ ਮੰਦ부ਦੀ ਬੇਅਦਬੀ ਦੇ ਨਾਮ ਤੇ ਪਟਿਆਲੇ ਗਾਲੀ ਮਾਤਾ ਮੰਦਰਾਲਾ ਇਨਸੀਡੈਂਟ ਹੋਇਆ ਉਹ ਵੀ ਇਹ ਬੰਦੇ ਦੀ ਸਾਰੀ ਕਾਰਸਤਾਨੀ ਸੀ ਸੋ ਪਹਿਲਾਂ ਵੀ ਇਹਦੇ ਤੇ ਜਿਹੜੇ ਪਰਚੇ ਵੱਖ-ਵੱਖ ਧਾਰਾਵਾਂ ਦੇ ਜੋਏ ਨੇ ਤਾਂ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਲੁਧਿਆਣਾ ਸਾਹਿਬ ਕੋਲ ਸਾਰੇ ਸਮੂਹ ਸੰਗਠਨ ਇਕੱਠੇ ਹੋ ਕੇ ਆਏ ਸੀ ਵੀ ਜੇ ਹਿੰਦੂਆਂ ਦੇ ਬਿਨਾ ਕੋਈ ਹੇਡ ਸਪੀਚ ਦਿੱਤੇ ਪਰਚਾ ਕਰਦੇ ਹੋ ਕਿ ਉਹਨਾਂ ਤਾਂ ਐਡੀ ਕੁਝ ਬਕਵਾਸ ਉਹਨੇ ਕੀਤੀ ਹੈ ਜਿਹੜੀ ਧਰਮ ਬਾਰੇ ਵੀ ਤਪੂ ਵੇਸ਼ੜਧam ਬਾਬਾ ਜੀ ਬਾਰੇ ਵੀ ਸਨਾਤਨ ਧਰਮ ਬਾਰੇ ਵੀ ਤੇ ਉਹਦੇ ਦੇ ਪਰਚਾ ਕਦੋਂ ਤੱਕ ਦੇੋਗੇ ਔਰ ਉਹਨਾਂ ਨੇ ਸਾਨੂੰ ਸ਼ਵਾਸਨ ਦਿੱਤਾ ਕਿ ਬੜੀ ਜਲਦੀ ਉਹਦੇ ਤੇ ਜਿਹੜੀ ਕਾਰਵਾਈ ਕਰਕੇ ਸਾਨੂੰ ਐਫਆਈਆਰ ਦੀ ਕਾਪੀ ਦਿੱਤੀ ਜਾਊਗੀ ਤੇ ਹੁਣ ਅੰਦਰ ਹੋਰ ਵੀ ਗੱਲਾਂ ਹੋਈਆਂ ਨੇ ਕਿਉਂਕਿ ਤੁਹਾਡੇ ਤੇ ਵੀ ਐਫਆਈਆਰ ਹੋਈ ਸੀ ਰੇਟ ਸਪੀਡ ਦਾ ਗੱਲ ਅੱਜ ਵੀ ਸੀ ਲੱਗਦਾ ਨਹੀਂ ਕਿ ਰੇਟ ਸਪੀਡ ਤੇ ਹੁਣ ਦਿੱਤੀ ਜਾ ਰਹੀ ਹੈ ਕਿ ਕੌਣ ਸੇ ਰੇਟ ਕਰ ਰਿਹਾ ਤੇ ਲੇਟ ਦੇਖੋ ਇਨਸੀਡੈਂਟ ਸਾਡੇ ਵਾਲੇ ਵੀ ਜਿਹੜੀ ਐਫਆਈਆਰ ਦਿੱਤੀ ਹੈ ਜੋ ਪੁਲਿਸ ਨੇ ਉਦੋਂ ਵੀ ਦੱਸਿਆ ਹੀ ਪ੍ਰੋਸੈਸ ਦੇ ਥਰੂ ਹੋਈ ਸੀ ਅੱਜ ਕੰਪਲੇਂਟ ਅਸੀਂ ਦਿੱਤੀ ਹੈ ਕੰਪਲੇਂਟ ਦੇਵਾਂਗੇ ਤੇ ਐਫਆਈਆਰ ਹੋਏਗੀ ਨਾ ਅੱਜ ਅਸੀਂ ਕੰਪਲੇਂਟ ਦੇ ਕੇ ਆਏ ਆ ਟਾਈਮ ਤਾਂ ਪ੍ਰਸ਼ਾਸਨ ਨੂੰ ਅਸੀਂ ਦੇਣਾ ਹੀ ਹੈ ਨਾ ਤੇ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸਨ ਦਿੱਤਾ ਕਮਿਸ਼ਨਰ ਸਾਹਿਬ ਨੇ ਇਹ ਬੜੀ ਜਲਦੀ ਐਫ ਆਈ ਆਰ ਜਿਹੜੀ ਤੁਹਾਨੂੰ ਉਹਦੀ ਕਾਪੀ ਦਿੱਤੀ ਜਾਊਗੀ। ਅਰੋੜਾ ਸਾਹਿਬ ਕੀ ਕਹਿਣਾ ਚਾਹੋਗੇ ਜਿਹੜਾ ਪ੍ਰਗੇਸ਼ਨ ਵਾਲੇ ਬਾਬਾ ਜੀ ਦੇ ਪਲਾਫ ਬਲਜਿੰਦਰ ਸਿੰਘ ਪਰਮਾਨਾ ਜਿਹੜਾ ਉਸਨੇ ਸਪੀਡ ਦਿੱਤੀ ਸੀ ਕਿ ਪੂਰੇ ਪੰਜਾਬ ਦੇ ਵਿੱਚ ਤੁਸੀਂ ਆ ਕੇ ਦਿਖਾਓ ਕਿ ਅੰਮ੍ਰਿਤ ਸਰ ਦੀ ਗੱਲ ਬੜੀ ਦੂਰ ਦੀ ਹੈ ਕੀ ਲੱਗਦਾ ਹੈ ਕਿ ਕਾਦੀ ਇਹ ਚੀਜ਼ ਦੇਣ ਦੋ ਸਰਨਾ ਪਹਿਲਾਂ ਮੈਂ ਇਹ ਕਹਿਣਾ ਚਾਹਨਾ ਹਿੰਦੂ ਬੋਲੇ ਤਾਂ ਹੁੰਦਾ ਪਰਚਾ ਜੇ ਕਿਸੇ ਹਿੰਦੂ ਨੇ ਕੀਤਾ ਹੋਵੇ ਤੇ ਪਰਚਾ ਅਜੇ ਤੱਕ ਉਹਦੀ ਕਿੰਨੀ ਵੀਡੀਓ ਦੇਖੋ ਕਿੰਨਾ ਟਾਈਮ ਤੋਂ ਵਾਇਰਲ ਹੋ ਰਹੀ ਹੈ ਪੰਜਾਬ ਸਰਕਾਰ ਸੁੱਤੀ ਪਈ ਆ ਜੇ ਪੰਜਾਬ ਸਰਕਾਰ ਨੂੰ ਮੈਂ ਕਹਿੰਦਾ ਨਜ਼ਰ ਨਹੀਂ ਆਇਆ ਪ੍ਰਸ਼ਾਸਨ ਨੂੰ ਨਜ਼ਰ ਨਹੀਂ ਆਇਆ ਜਦ ਕਿ ਇੱਕ ਕਾਰਵਾਈ ਉਸੇ ਟਾਈਮ ਬੰਦੀ ਸੀਗੀ ਇਹ ਕਾਰਵਾਈ ਨਾਲੋਂ ਨਾਲ ਇਹਨਾਂ ਦਾ ਮਕਦਮਾ ਦਰਜ ਕਰਨਾ ਚਾਹੀਦਾ ਮੈਂ ਨਾਂ ਨਹੀਂ ਲੈਣਾ ਕਿਉਂਕਿ ਮੈਂ ਕਿਸੇ ਦੀ ਕਦੀ ਔੜ ਚੜਾਈ ਨਹੀਂ ਕਰਾਣਾ ਚਾਹੁੰਦਾ ਕਿਉਂਕਿ ਉਹਨੂੰ ਤਾਂ ਚਾਹੀਦੀ ਬਾਰੋ ਫੰਡਿੰਗ ਠੀਕ ਹੈ ਜੀ ਦੇਖੋ ਇੱਕ ਸਾਡੇ ਸੰਤਨ ਯਾਤਰਾ ਗੱਡੀ ਔਰ ਕਿੱਦਾਂ ਉਹਨੂੰ ਦੇਖੋ ਕਿ ਮੈਂ ਕਹਿੰਦਾ ਕੀੜੇ ਹੀ ਮੱਚ ਗਏ ਉਹਦੇ ਕਿ ਇੱਕ ਸੰਤਨਾ ਇੰਨਾ ਬੰਦਾ ਬਾਰੋ-ਬਾਰ ਔਰ ਅਸੀਂ ਬਹੁਤ ਜਲਦ ਬੱਬਾ ਬਕੇਸ਼ਵਰ ਦਾੰਦ ਦੀ ਯਾਤਰਾ ਪੰਜਾਬ ਚ ਲਿਆਂਦੀ ਪੂਰੀਓ ਕਰਾਂਗੇ ਕੀ ਪੰਜਾਬ ਚ ਬਗਬਗਿਸ਼ਰਦਾ ਦੀ ਯਾਤਰਾ ਕਿੱਤੀ ਕਰ ਗੱਡੀ ਜਾਵੇ ਉਹਨਾਂ ਨੇ ਇਹ ਕਹਿਆ ਸੀਗਾ ਕਿ ਤੁਸੀਂ ਪੰਜਾਬ ਚ ਆ ਕੇ ਪਰ ਲੱਗਦਾ ਨਹੀਂ ਬਲਜਿੰਦਰ ਸਿੰਘ ਪਰ ਉਹ ਕੋਣ ਹੈ ਮੇਰੀ ਮੇਰੀ ਗੱਲ ਸੁਣੋ ਉਹਨਾਂ ਨੇ ਕਿ ਕੋਣ ਵਾਏ ਉਹਦੇ ਕਹਿਣ ਨਾਣਾ ਜਾ ਉਹ ਬਦਮਾਸ਼ੀ ਕਰੂਗਾ Hindu ਕਮਜ਼ੋਰ ਨਹੀਂ ਹੈ ਮੈਂ ਫਿਰ ਕਹਿ ਰਿਹਾ Hinduਆ ਨੂੰ ਕਮਜ਼ੋਰ ਨਾ ਸਮਝੋ Hindu ਕਮਜ਼ੋਰ ਨਹੀਂ ਹੈ ਸਿੱਧੀ ਜੀ ਗੱਲ ਹੈ ਕਿਉਂਕਿ ਕੋਈ ਸੰਤਾ ਦੀ ਯਾਤਰਾ ਕੋਈ ਨਹੀਂ ਰੋਕ ਸਕਦਾ ਕਿੰਨੀ ਦੁਨੀਆ ਸੀ ਉਹਨਾਂ ਨਾਲ ਕਿੰਨੀ ਦੁਨੀਆ ਇੱਕ ਸੰਤ ਨੇ ਯਾਤਰਾ ਗੱਡੀ ਔਰ ਦੇਖੋ ਕਿਦਾਂ ਹਿੰਦੂਆਂ ਦਾ ਹਜੂਮ ਮੈਂ ਕਹਿੰਦਾ ਇਦਾਂ ਹੀ ਪੰਜਾਬ ਦੇ ਵਿੱਚ ਜਦੋਂ ਯਾਤਰਾ ਹੋਵੇ ਸਾਰੇ ਹਿੰਦੂਆਂ ਨੂੰ ਇੱਕસાਾਂ ਨਿਕਲ ਜਾਈਦਾ ਔਰ ਲੁਧਿਆਣਾ ਦੇ ਵਿੱਚ ਬਹੁਤ ਜਲਦ ਹੁਣ ਜਿਹੜੀ ਹਿੰਦੂ ਯਾਤਰਾ ਨਿਕਲਣ ਜਾ ਰਹੀ ਹੈ ਬਹੁਤ ਜਲਦ ਤੁਹਾਨੂੰ ਅਸੀਂ ਕਹਿ ਰਹੇ ਹਾਂ ਕਿ ਪੂਰੀ ਭਗਵਾ ਯਾਤਰਾ ਹੋਊਗੀ ਔਰ ਸਾਡੇ ਜਿਹੜੇ ਹੱਕ ਹੋਣਗੇ ਕਿ ਹਿੰਦੂ ਸੰਤਾਵਾਂ ਬਾਰੇ ਗਲਤ ਬੋਲਣਾ ਜਿਹੜਾ ਗਲਤ ਬੋਲਦੇ ਨੇ ਉਹਨਾਂ ਦੇ ਮੁਕਦਮਾ ਦਰਜ ਕਰੋ ਹੁਣ ਸਰਕਾਰ ਕਿਉਂ ਸੌ ਰਹੀ ਹੈ ਹੁਣ ਸਰਕਾਰ ਕਿਉਂ ਮੁਖਦਰਸ਼ਕ ਬੜਾ ਵੱਡਾ ਸਵਾਲ ਹੈ ਨਾ ਸਰਕਾਰ ਕਿਉਂ ਸੌ ਰਹੀ ਹੈ ਹੁਣ ਮੁਖਦਰਸ਼ਕ ਕਿਉਂ ਹੈ ਅਜੇ ਤੱਕ ਉਹ ਤੇ ਪਰਚਾ ਤੱਕ ਪਰਚਾ ਤੇ ਕਿਉਂਕਿ ਉਹਨਾਂ ਦੇ ਕੰਮ ਹੈ ਕਿ ਪਹਿਲਾਂ ਪਟਿਆਲੇ ਦੇ ਹਨ ਕਾਰਜ ਮਾਤਾ ਬੰਦਾ ਜਿਹੜਾ ਉੱਤੇ ਕੀਤਾ ਉਹਨਾਂ ਦਾ ਕੰਮ ਹੀ ਇਹੀ ਹੈ ਮਤਲਬ ਮੈਂ ਕਹਿੰਦਾ ਕਿ ਉਹਨਾਂ ਦਾ ਤਾਂ ਜਲਦੋਂ ਦਾ ਮੁਕਦਮਾ ਦਰਜ ਕਰਕੇ ਉਹਨਾਂ ਦੇ ਦੇਸ਼ ਤੋਂ ਉਹਨੂੰ ਡਿਬ੍ਰੂਗੜ੍ਹ ਜੇਲ੍ਹ ਚ ਭੇਜਣਾ ਚਾਹੀਦਾ ਪਹਿਲਾਂ ਮੇਰੀ ਗੱਲ ਸੁਣ ਲੋ ਬਲਜਿੰਦਰ ਸਿੰਘ ਪਰਵਾਨਾ ਨੇ ਕਿਹਾ ਪੰਜਾਬ ਚ ਆ ਕੇ ਲਿਖਾਓ ਉਹਨਾਂ ਨੂੰ ਇਹ ਨਹੀਂ ਦੇਖਿਆ ਕਿ ਜਿਹੜੇ ਬਕੇਸ਼ਵਰ ਵਾਲੇ ਬਾਬਾ ਪਹਿਲਾਂ ਵੀ ਪੰਜਾਬ ਚ ਆ ਚੁੱਕੇ ਅੰਮ੍ਰਿਤਸਰ ਹਰਮਿੰਦਰ ਸਾਹਿਬ ਉਹਨਾਂ ਨੂੰ ਜਿਹੜਾ ਹੈ ਸਨਮਾਨਿਤ ਕੀਤਾ ਗਿਆ ਸੀ ਪੱਕ ਬਣ ਕੇ ਉੱਥੇ ਸਨਮਾਨਿਤ ਹੋਏ ਸੀਗੇ ਉਹਨਾਂ ਸਰੂਪ ਕੀ ਲੱਗਦਾ ਕਿ ਉਹ ਉਹਦਾ ਵਹਿਮ ਹੋਣਾ ਪਰਵਾਨੇ ਦਾ ਕਿ ਹਿੰਦੂ ਕਮਜ਼ੋਰ ਨਹੀਂ ਹੈਗਾ ਮੈਂ ਉਹਨੂੰ ਬਾਰ ਬਾਰ ਤੁਹਾਡੇ ਰਹੀਏ ਕਹਿ ਰਿਹਾ ਇਹ ਬੇਹੁਦ ਬੇਵਜਾ ਗੱਲਾਂ ਬੇਹੁਦਗੀ ਕਿਉਂਕਿ ਉਹ ਭਾਈਚਾਰੇ ਚ ਫਾੜ ਪਾੜ ਵਾਲਾ ਬੰਦਾ ਵੈ ਔਰ ਅਸੀਂ ਹੈਗੇ ਭਾਈਚਾਰੇ ਨਾਲ ਲੱਗੇ ਚੱਲਣ ਵਾਲੇ ਬੰਦੇ ਸਾਡੀ ਇੱਕੋ ਮਨਸ਼ਾ ਕਿ ਸਾਡਾ ਭਾਈਚਾਰਾ ਕਾਇਮ ਰਵੇ ਔਰ ਮੈਂ ਕਹਿੰਦਾ ਸਰਕਾਰਾਂ ਨੂੰ ਚਾਹੀਦਾ ਕਿ ਇਹੋ ਜਿਹੇ ਬੰਦੇ ਨੱਥ ਪਾ ਕੇ ਰੱਖਣ ਮਾਮਲਾ ਕੀ ਹੈ ਸਿਰਫ ਫੰਡਿੰਗ ਦਾ ਉਹਨੇ ਪੈਸਾ ਇਕੱਠਾ ਕਰਨਾ ਹੋਰ ਕੋਈ ਗੱਲ ਫੰਡਿੰਗ ਦਾ ਗੱਲ ਕੀ ਹੋਈ ਹੈ ਕੀ ਗੱਲ ਸੀਪੀ ਸਾਹਿਬ ਨੇ ਸਾਨੂੰ ਸੁਵਾਸਨਤਾ ਕਿ ਬਹੁਤ ਜਲਦ ਇਹ ਮਕਦਮਾ ਅਦਾਲ ਔਰ ਉਹਨਾਂ ਨੇ ਕਿਹਾ ਵੀ ਹੈ ਕਿ ਬਹੁਤ ਜਲਦੀ ਤੇ ਕਾਰਵਾਈ ਹੋਊਗੀ ਕਿਉਂਕਿ ਇਹ ਬੰਦਾ ਸਹੀ ਨਹੀਂ ਹੈਗਾ ਅਗਲਾ ਸਟੈਪ ਕੀ ਹੈ ਸਖਸਨਾਵਾ ਅਗਲਾ ਸਟੈਪ ਵਾਸਤੇ ਹੁਣ ਬਹੁਤ ਜਲਦੀ ਭਗਵਾ ਯਾਤਰਾ ਕਰਨ ਲੱਗੇ ਆਂ ਔਰ ਲੁਧਿਆਣਾ ਦੀ ਧਰਤੀ ਤੇ ਦੇਖੋ ਕਿਦਾਂ Hindu Mai ਮੈਂ ਕਹਿੰਦਾ ਇੱਦਾਂ ਹੀ ਪੰਜਾਬ ਦੇ ਵਿੱਚ ਜਿਵੇਂ Hindu ਜਾਗੋ Hindu ਜਾਗੋ ਹੁੰਦੀ ਹੈ ਇੱਦਾਂ ਹੀ ਪੰਜਾਬ ਦੇ ਵਿੱਚ Hindu ਜਾਗੋ ਔਰ ਭਗਵਾ ਯਾਤਰਾ ਤਿਆਰ ਹੈ ਅੱਜ ਇਹ ਜਿਹੜਾ ਹੈ ਉਹ ਜੀ ਡੈਪੂਟੇਸ਼ਨ ਮਿਲਿਆ ਨਾ ਇਹ Hindu ਜਾਗੋ ਗਰੁੱਪ ਜਿਹੜਾ ਪੰਜਾਬ ਦੇ ਅੰਦਰ ਇੱਕ ਹਿੰਦੂਆਂ ਨੂੰ ਜਗਾਉਣ ਲਈ ਗਰੁੱਪ ਬਣਿਆ ਉਹਦੇ ਅਧੀਨ ਅਸੀਂ ਸੀਪੀ ਸਾਹਿਬ ਨੂੰ ਮਿਲੇ ਆਂ ਔਰ ਉਹਨਾਂ ਨੇ ਸ਼ਵਾਚਨ ਦਿੱਤਾ ਜਿਹੜਾ ਵਾਗੇਸ਼ਵਰ ਦਾਹਮ ਦੇ ਬਾਬਾ ਜੀ ਦੇ ਬਾਰੇ ਪਰਵਾਨੇ ਨੇ ਗਲਤ ਲਫ਼ਜ਼ ਬੋਲੇ ਆ ਉਹ ਹਿੰਦੂਆਂ ਨੂੰ ਹੀ ਲਲਕਾਰੀ ਮਾਰੀ ਉਹਨੇ ਔਰ ਹਿੰਦੂ ਹੁਣ ਸੋਨਾਲਾ ਨਹੀਂ ਬੈਠਣ ਵਾਲਾ ਨਹੀਂ ਇਹਦਾ ਜਵਾਬ ਅਸੀਂ ਦਵਾਂਗੇ ਬਾਬਾ ਜੀ ਨੂੰ ਇੱਥੇ ਵੀ ਲਿਆਵਾਂਗੇ ਔਰ ਮਾਰਚ ਵਿੱਚ ਕਰਾਂਗੇ ਮੈਂ ਇਹ ਕਹਿਣਾ ਚਾਹੁੰਦਾ ਜਿਹੜਾ ਬਗੇਸ਼ਰ ਵਾਲੇ ਬਾਬਾ ਜੀ ਨੂੰ ਧਮਕੀ ਦਿੱਤੀ ਹੈ ਬਲਜਿੰਦਰ ਸਿੰਘ Hindu Jaggo Khor Committee ਨੇ ਅੱਜ ਪੁਲਿਸ ਵਿਸ਼ੇਸ਼ ਲੁਧਿਆਣਾ ਨੂੰ ਕੰਪਲੇਂਟ ਦਿੱਤੀ ਹੈ ਕਿ ਬਲਜਿੰਦਰ ਸਿੰਘ ਪਰਵਾਨਾ ਜਿਹਨੇ ਬਾਬਾ ਗੁਇਸ਼ਰ ਧਾਮ ਦੇ ਬਾਬੇ ਨੂੰ ਜਾਨ ਤੋਂ ਮਾਰ ਦੀ ਧਮਕੀਆਂ ਦਿੱਤੀਆਂ ਉਹਨੂੰ ਐਫ ਆਈ ਆਰ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਵੇ ਅਗਰ ਨਹੀਂ ਭੇਜਿਆ ਗਿਆ ਤਾਂ Hindu Samaj ਕੜਾ ਸੰਘਰਸ਼ ਕਰ ਦਿੱਤਾ ਜਾਏਗਾ ਇੱਕ ਪਾਸੇ ਤਾਂ Hindu ਲੀਡਰਾਂ ਦੇ ਉੱਤੇ ਘਰੇ ਬਹਿ ਕੇ ਮੁਕਦਮੇ ਦਰਜ ਕਰ ਦਿੱਤੇ ਜਾਂਦੇ ਨੇ ਦੂਜੇ ਪਾਸੇ ਰਵਾਨਾ ਸੋਰੀ ਆ ਮਰਦੋ ਤੀ ਤਮਕੀਆਂ ਦਿੰਦਾ ਪਿਆ ਪਰ ਉਹਦੇ ਖਿਲਾਫ ਕੋਈ ਵੀ ਕਾਰਵਾਈ ਕੋਈ ਐਕਸ਼ਨ ਨਹੀਂ ਕੀਤਾ ਜਾਂਦਾ ਉਹ ਯਾਦ ਕਰਾਂਦਾ ਵੀ ਇੰਦਰਾ ਗਾਂਧੀ ਮਾਰੀ ਕੀ ਕਹਿੰਦਾ ਉਹ ਤੁਹਾਡੀ ਮਾਂ ਇੰਦਰਾ ਮਾਰਦੀ ਤੁਹਾਡਾ ਬਾਬਾ ਬਿੰਦ ਪੁੱਛੜ ਮਾਰਦਾ ਹੁਣ ਬਾਬੇ ਤੂੰ ਬੜ ਕੇ ਦਿਖਾ ਪੰਜਾਬ 'ਚ ਅਸੀਂ ਪੁੱਛਣਾ ਚਾਹਨੇ ਪੰਜਾਬ ਉਹਦੇ ਪਿਓ ਦਾ ਅਸੀਂ ਬੁਲਾਵਾਂਗੇ ਬਾਬੇ ਨੂੰ ਉਹ ਤੇ ਜਿੰਮਤ ਹੱਥ ਵੀ ਲਗਾ ਕੇ ਦਿਖਾ ਦਵੇ ਹੱਥ ਵੀ ਕੰਡਾ ਸਾਹਿਬ ਜਿਹੜੇ ਆ ਬਗੇਸ਼ਵਰ ਵਾਲੇ ਬਾਬਾ ਜੀ ਉਹ ਪਹਿਲਾਂ ਵੀ ਪੰਜਾਬ ਆਦ ਕੇ 인ਦਰਜੀਤ ਸਿੰਘ ਨੇ ਕੋਈ ਹੀ ਲੈ ਕੇ ਆਏ ਸੀ ਬਿਲਕੁਲ ਅੰਮ੍ਰਿਤਸਰ ਉਹਨਾਂ ਨੂੰ ਉਹਨਾਂ ਨੇ ਹਰੀ ਮੰਦਰ ਸਾਹਿਬ ਚ ਮੱਥਾ ਟੇਕਿਆ ਉਹਨਾਂ ਨੇ ਯੂਪੀ ਦੀ ਗੱਲ ਕੀਤੀ ਨਾ ਯੂਪੀ ਚ ਹਰੀ ਹਰ ਮੰਦਰ ਸਾਹਿਬ ਦੀ ਗੱਲ ਉਹਨਾਂ ਨੇ ਸੰਭਲ ਦੀ ਗੱਲ ਕੀਤੀ ਯੂਪੀ ਦੇ ਵਿੱਚ ਸੰਭਲ ਦਾ ਇੱਕ ਵਿਵਾਦ ਚੱਲਦਾ ਤੇ ਹਰੀ ਹਰ ਮੰਦਰ ਹੈ ਉੱਥੇ ਮੱਥਾ ਟੇਕਣ ਦੀ ਗੱਲ ਕੀਤੀ ਪਰ ਇਹ ਅਨਪੜ ਬੁੱਧੀ ਸਮਝਾਵੇ ਕੌਣ ਅਨਪੁਰ ਬੁੱਧੀ ਜੇ ਐਸੇ ਹੀ ਲੀਡਰ ਸਿੱਖ ਜਗਤ ਦਾ ਨੁਕਸਾਨ ਕਰ ਰਹੇ ਨੇ ਇਨਰ ਉੱਤੇ ਖਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਜਿਹੜੇ ਸਾਡੇ ਮਾਨ ਸਾਹਿਬ ਕਹਿੰਦੇ ਸੀ ਰੰਗਲਾ ਪੰਜਾਬ ਬਣਾਵਾਂਗੇ ਰੰਗਲਾ ਪੰਜਾਬ ਇਹਦਾ ਬਣੂਗਾ ਪਹਿਲਾਂ ਇਹਨੇ 2 ਸਾਲ ਪਹਿਲਾਂ ਪਟਿਆਲੇ ਰੋਲਾ ਪਾਇਆ ਤਾਂ ਹੁਣੇ ਫੇਰ ਬਕਵਾਸ ਕਰ ਰਿਹਾ ਇਹ ਮੁੰਡਾ ਮਰਵਾਇਆ ਇਹ ਮੁੰਡਾ ਫੇਰੇ ਬਕਵਾਸ ਕਰ ਰਿਹਾ ਇਹਨੂੰ ਚੱਕ ਕੇ ਇਹਨੂੰ ਕਾਲੇ ਪਾਣੀ ਅੰਡੇ ਮੈਂ ਨਿਕੋਵਾਰੀਆ ਜ਼ਿਬਰੂ ਕਰਕੇ ਉਹਨੇ ਭੇਜਿਆ ਜਾਵੇ ਚਾਰਨ ਕੀ ਆ ਉੱਤੇ ਹੀ ਦੂਜੇ ਪਾਸੇ ਸਾਡੇ ਜਿਹੜੇ નિર્ਦੋਸ਼ ਸ਼ਿਵਸਾਧਿਕ ਜਿਹੜੇ ਰਾਸ਼ਟਰ ਦੀ ਗੱਲ ਕਰਦੇ ਨੇ ਜਿਹੜੇ ਸਮਾਜ ਦੀ ਗੱਲ ਕਰਦੇ ਨੇ ਉਹ ਲੋਕ ਤੇ ਘਰ ਬੈਠੇ ਪਰਚੇ ਦਰਜ ਹੋ ਰਹੇ ਆ ਲੱਗਦਾ ਬਗੇਸ਼ਰ ਕਾਨੂੰਨੀ ਪਰਚਾ ਦਰਜ ਕਰਨਾ ਚਾਹੀਦਾ ਹੈ ਦੇਖੋ ਤੁਸੀਂ ਕਰਵਾਓਗੇ ਦਰਦੀ ਹੋਣਾ ਸਪਾਈ ਖੜੇ ਆ ਸਮਾਜੀ ਕਹਦੇ ਨਹੀਂ ਆ ਜਦ ਅਸੀਂ ਦੇਖੋ ਮੇਰੀ ਗੱਲ ਸੁਣੋ ਸੰਤ ਜਿਹੜਾ ਨਾ ਸਮਾਜ ਨੂੰ ਸਿਹਤ ਦਿੰਦਾ ਹੁੰਦਾ ਪਰ ਇਦਾਂ ਦੇ ਜਿਹੜੇ ਕੁੱਤੇ ਲੋਕ ਆ ਜਿਹੜੇ ਸੰਤਾਂ ਦੇ ਵਿਰੁੱਧ ਵੀ ਬੋਲਣ ਉਹਨਾਂ ਨੂੰ ਨਿਜਿੱਠਣ ਲਈ ਉਹਨਾਂ ਦੇ ਬੱਚੇ ਹੀ ਕਾਫੀ ਨੇ ਉਹਨਾਂ ਸੰਤਾ ਦੇ ਬਿਲਕੁਲ ਮਾਨ ਸਾਹਿਬ ਨੂੰ ਮਾਨ ਸਾਹਿਬ ਨੂੰ ਇਹ ਕਿਹਾ ਰਹੀ ਆ ਵੀ ਅਸੀਂ ਕੰਪਲੇਂਟ ਦੇਤੀ ਤੁਸੀਂ ਰੰਗਲਾ ਪੰਜਾਬ ਬਣਾਣਾ ਸੀ ਉਹ ਤੁਸੀਂ ਉੱਪਰੋਂ ਰੰਗਲਾ ਪੰਜਾਬ ਲਿਖਣਾ ਸ਼ੁਰੂ ਕੀਤਾ ਜਿੱਥੇ ਲਾਤ ਹੋ ਕੇ ਆ ਆਣ ਦੀ ਉੱਤੇ ਤੁਹਾਡੀ ਸ਼ਈ ਭੁਗ ਗਈ ਉਹ ਸ਼ਈ ਗਵਾਰਤੀ ਪੈਨ ਵਿੱਚ ਭਰਾਓ ਤੇ ਹੁਣ ਬਾਕੀ ਸੇ ਸੰਨੀ ਕਹਿ ਰਹੇ ਕਿ ਆ ਤੇ ਬਗੇਸ਼ਵਰ ਵਾਲੇ ਬਾਬਾ ਜੀ ਦੀ ਬਿਲਕੁਲ ਬਗੇਸ਼ਵਰ ਵਾਲੇ ਬਾਬਾ ਜੀ ਨੂੰ ਪੰਜਾਬ ਤੇ ਲੈ ਜਾਊਗਾ ਅਸੀਂ ਟਾਈਮ ਲੈ ਰਹੇ ਉਹਨਾਂ ਕੋਲ ਬਿਲਕੁਲ ਲੈ ਕੇ ਅਸੀਂ ਉਹ ਟਾਈਮ ਮੰਗ ਰਹੇ ਹਾਂ ਕਿਉਂ ਦੇ ਪੰਜਾਬ ਵਿੱਚ ਉਹਨਾਂ ਦਾ ਇੱਕ ਵੱਡਾ ਜਿਹੜਾ ਪ੍ਰੋਗਰਾਮ ਕਰਾਇਆ ਜਾਵੇ ਤੇ ਹਿੰਦੂ ਕੋਰ ਕਮੇਟੀ ਦੇ ਸਦਸਿਓ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਆ ਜਿੱਦਾਂ ਹੀ ਸੰਪਰਕ ਹੁੰਦਾ ਸਾਨੂੰ ਅਸੀਂ ਅਪਡੇਟ ਦੇਵਾਂਗੇ ਸਾਡੇ ਸੰਤ ਹੈ ਉਹ ਸਾਡੇ ਕਹਿੰਦੇ ਕਿਉਂ ਨਹੀਂ ਆਣਗੇ ਅਸੀਂ ਲੈ ਕੇ ਆਉਂਗੇ ਔਰ ਉਹਨਾਂ ਨੂੰ ਅਸੀਂ ਬਹੁਤ ਜਲਦ ਇੱਥੇ ਬਹੁਤ ਭਵਿਆ ਤਾਲਾ ਕਰਮ ਕਰਾਵਾਂਗੇ ਉਦੋਂ ਦੇਖਾਂਗੇ ਕਿਹੜੇ ਪਰਵਾਨੇ ਨੇ ਕਿਹੜੇ ਸਰਵਾਨੇ ਆ ਅੱਜ ਤੱਕ ਸੰਤ ਸਮਾਜ ਨੇ ਇਹਨੇ ਇੱਥੇ ਇੱਕ ਕਾਰਜਕ੍ਰਮ ਹਿੰਦੂ ਸਮਾਜ ਨੇ ਕਰਾਇਆ ਉਹ ਤਾਂ ਉਹਨਾਂ ਕੋ ਰੁਕੇ ਨਹੀਂ ਸਾਡੇ ਤਾਂ ਰੁਕੇ ਨਹੀਂ ਯਾਤਰਾਵਾਂ ਤਾਂ ਰੁਕੀਆਂ ਨਹੀਂ ਉਹ ਕਿੱਥੇ ਰੋਕ ਲੂਗੇ ਨਹੀਂ ਆ ਪਰਵਾਨੇ ਵਰਗਾ ਜਿਹੜਾ ਵੇ ਕਾਹਦੇ ਆਦਮੀ ਆਪਣੇ ਨੂੰ ਸ਼ੋਰਦ ਲੁੱਟਣ ਦਾ ਮਾਰਾ ਸਾਡੇ ਵੋਕੇਸ਼ਨਦਾਂ ਵਾਲੇ ਬਾਬਾ ਜੀ ਦੇ ਉਲਟ-ਪੁਲਟ ਬਿਆਨਵਾਜੀ ਕਰ ਰਿਹਾ ਵੀ ਮੈਂ ਤੋ ਬਾੜ ਕੇ ਦਿਖਾਵੇ ਪੰਜਾਬ ਚ ਜੇ ਤੇਰੇ ਜਿਦਾਮਾ ਤੂੰ ਰੋਕ ਕੇ ਦਿਖਾ ਇਸ ਦਾ ਬੁਲਾ ਰਹੇ ਉਹਨਾਂ ਨੂੰ ਇਨਵਾਈਟ ਕਰ ਰਹੇ ਆ ਜੇ ਤੇਰੇ ਜਿਦਾਮਾ ਦਾ ਰੋਕ ਕੇ ਦਿਖਾਈ ਫੇ ਇਹੀ ਦਾ ਲੋਕ 78 ਭੁੱਲਾ ਜਾਂਦੇ ਆ ਇਦਾਂ ਦੇ ਜਿਹੜੇ ਲੋਕ ਨੇ ਦੋ ਸਮੁਦਾਇ ਦੇ ਵਿੱਚ ਪਾੜ ਪਾਣਾ ਚਾਹੁੰਦੇ ਨੇ ਇਹ ਬਾਰ ਬਾਰ 78 ਜਿੱਤਾ ਕਰਾਉਂਦੇ ਨੇ ਇੰਦਰਾ ਮਾਰਤੀ ਉੱਚੜ ਬੇਨਤ ਮਾਰਤਾ ਇਹ ਕੀ ਲੋਕਾਂ ਦੇ ਅੱਜ ਦੇ ਨਿਆਣਾਂ ਨੂੰ ਕੀ ਸੇਖ ਦਿਖਾ ਜਾਂਦੇ ਨੇ ਇਦਾਂ ਦੇ ਲੋਕ ਤੇ ਜਿਸ ਤਰੀਕੇ ਦੇ ਨਾਲ ਸ਼ਿਵ ਸੈਨਿਕ ਆਗੂਆਂ ਨੇ ਕਿਹਾ ਹੈ ਕਿ ਹੁਣ ਜਿਹੜੀ ਐਫਆਈਆ ਦਰਜ ਕਰਾਈ ਜਾਊਗੀ ਤੇ ਉਸ ਤੋਂ ਬਾਅਦ ਜਿਹੜੀ ਹੈ ਪੰਜਾਬ ਦੇ ਵਿੱਚ ਬਗੇਸ਼ਵਰ ਵਾਲੇ ਬਾਬਾ ਜੀ ਦੀ ਜਿਹੜੀ ਹੈ ਯਾਤਰਾ ਘੜਾਈ ਜਾਊਗੀ ਤੇ ਦੇਖਾਂਗੇ ਕਿ ਜੇ ਕਿੜਾ ਇਥੇ ਉਹਨਾਂ ਨੂੰ ਅੰਤ ਰੋਗ ਸਕਦਾ ਉਹਨੇ ਆਨਾਲਾ ਸਮਾਜ ਅਸੇਗਾ ਦੀ ਪੰਜਾਬ ਦੇ ਵਿੱਚ ਯਾਤਰਾ ਨਿਕਲਦੀ ਆ ਜਾਂ ਨਹੀਂ ਨਿਕਲਦੀ ਲੁਧਿਆਣਾ ਤੋਂ ਅਭੀ ਇੱਕ ਜਲੋਟਾ ਐਸਮ ਜਰਨੇਸ ਲੁਧਿਆਣਾ